ਆਪਣਾ ਨਾਮ ਦੱਸ ਕੇ ਤੇ ਆਪਣਾ ਜਿਹੜਾ ਤੁਹਾਡੀ ਵਾਰਡ ਨੰਬਰ ਉਹ ਜਿਹੜਾ
ਹੈਲੋ, ਹਾਂ ਬੇਟਾ ਜੀ, ਇਹ ਮੇਰਾ ਭਗਤਾਂ ਵਾਲਾ ਗੇਟ, ਮੇਰਾ ਨਾਮ ਰਾਣੀ, ਭਗਤਾਂ ਵਾਲਾ ਗੇਟ, ਨੂਰੀ ਮਹੱਲਾ। ਤੇ ਤਾਂ ਕਿ ਮੇਰਾ ਬੇਟਾ, ਮੇਰਾ ਪੋਤਰਾ।
ਕੀ ਨਾਮ ਜੀ ਉਹਦਾ?
ਦਿਸ਼ਾਲ ਤੇ ਉਹਦੀ ਪਤਨੀ ਸਾਨੀਆ, ਪੋਤੇ ਨੂੰ ਉਹਨਾਂ ਨੇ ਧੋਖੇ ਨਾਲ ਮੇਰੀ ਜਗ੍ਹਾ ਮੇਰੇ ਨਾਮ ਸੀ, ਜਿਹੜੀ ਸਹੁਰਿਆਂ ਦੀ ਉਹ ਵੱਖਰੀ ਆ, ਤੇ ਜਿਹੜੀ ਮੈਂ ਆਪਣੀ ਦਮਾਂ ਕਦਮਾਂ ਨਾਲ ਆਪਣੀ ਕਮਾਈ ਨਾਲ ਬਣਾਈ ਜਿਹੜੀ ਮੈਂ, ਉਹ ਆਪਣੇ ਨਾਂ ਉਹਨਾਂ ਕਰਾ ਲਈ ਧੋਖੇ ਨਾਲ।
ਤੇ ਤੁਸੀਂ ਉਹਨੇ ਕੀ ਕੀਤਾ ਬਾਅਦ ਤੁਹਾਡੇ ਨਾਲ, ਤੁਹਾਨੂੰ ਕੀ ਘਰੋਂ ਬਾਹਰ ਕੱਢਤਾ ਜੀ?
ਫਿਰ ਮੈਂ ਆਪਣੇ ਘਰ 'ਚ ਹੀ ਹਾਲੀ। ਫਿਰ ਉਹਨਾਂ 25 ਤਰੀਕ ਤੇ ਆਪਣੇ ਉਹ ਸਾਨੀਆ ਨੇ ਆਪਣੇ ਪੇਕੇ ਲਿਆ ਕੇ, ਇਹ ਉਹਦਾ ਡੈਡੀ ਸਲਿੰਦਰ, ਦੋ ਉਹਦੇ ਭਰਾ, ਇੱਕ ਕਮਲ, ਫਿਰ ਬੋਲ ਪਿਆ, ਕਮਲ, ਇੱਕ ਕਮਲ ਤੇ ਇੱਕ ਲਵ ਤੇ ਉਹਦੀ ਮੰਮੀ ਗੇਜਾ ਤੇ ਸਾਨੀਆ, ਇਹ ਪੰਜ ਜਣੇ ਸਾਡੇ ਦੋ ਮਾਂ ਪੁੱਤਾਂ ਦੇ ਗਲ ਪਏ ਨੇ। ਇਹਨਾਂ ਨੇ ਸਾਨੂੰ ਮਾਰ ਕਟਾਈ, 5-10 ਕਿਲੋਮੀਟਰ ਦੂਰ ਆ ਸਾਡਾ ਘਰ ਉਹਨਾਂ ਤੋਂ, ਤੇ ਆ ਕੇ ਸਾਡੇ ਘਰ ਨਜਾਇਜ਼ ਪੈ ਕੇ ਸਾਨੂੰ ਦੋਨਾਂ ਮਾਂ ਪੁੱਤਾਂ ਨੂੰ ਸੱਟਾਂ ਲਾ ਗਏ। ਮਾਰ ਕਟਾਈ ਇਹਨਾਂ ਨੇ ਬਹੁਤ ਕੀਤੀ ਆ, ਇੱਟਾਂ ਵੱਟੇ ਡਾਂਗਾਂ ਸੋਟੀਆਂ ਬਹੁਤ ਮਾਰੀਆਂ ਤੇ ਮੇਰੇ ਜੀ ਕੋਈ ਘਰ ਨਹੀਂ ਸੀ। ਸਾਨੂੰ ਦੋਵਾਂ ਮਾਂ ਪੁੱਤਾਂ ਨੂੰ ਬਹੁਤ ਮਾਰ ਕੇ ਗਏ।
ਤੇ ਬਾਅਦ 'ਚ ਤੁਸੀਂ ਕਿਤੇ ਗਏ ਜੋ ਨਾਲ ਥਾਣੇ ਕਿਤੇ ਉੱਤੇ?
ਅਸੀਂ ਗਏ ਵਾਂ ਤੇ ਇੱਕ ਬੰਦਾ ਸੀ ਸੀ ਡਿਵੀਜ਼ਨ ਦਾ, ਉਹ ਬੰਦੇ ਨੇ ਸਾਡੀ ਸੁਣਾਈ ਨਹੀਂ ਕੀਤੀ। ਉਹਦਾ ਨਾਮ ਮੈਂ ਦਰਖਾਸਤ 'ਚ ਪਾਇਆ ਵਾ, ਉਹਦਾ ਬੰਦੇ ਦਾ ਨਾਮ ਮੈਂ ਦਰਖਾਸਤ 'ਚ ਪਾਇਆ ਵਾ। ਉਸ ਬੰਦੇ ਨੇ ਸਾਡੀ ਸੁਣਾਈ ਨਹੀਂ ਕੀਤੀ ਤੇ ਮੈਂ ਬੜਾ ਉਹਨੂੰ ਕਿਹਾ, ਮੈਂ ਕਿਹਾ, "ਬੇਟਾ, ਤੂੰ ਦੋਵਾਂ ਘਰਾਂ ਦੀ, ਦੋਵਾਂ ਪਾਸਿਆਂ ਦੀ ਹੈਲਪ ਕਰ।" ਉਹਨੇ ਨਹੀਂ ਕੀਤੀ। ਉਹ ਕਹਿਣ ਲੱਗਾ, "ਤੁਹਾਡੇ ਦਰਵਾਜ਼ੇ ਤੋੜ ਦਾਂਗਾ।" ਮੈਨੂੰ ਮਾਰ ਕਟਾਈ ਕੀਤੀ, ਮੈਂ ਆਪਣਾ ਦਰਵਾਜ਼ਾ ਬੰਦ ਕਰਤਾ। ਮੈਂ ਕਿਹਾ, "ਮੈਂ ਆਪਣੇ ਪੋਤਰੇ ਨੂੰ ਨਹੀਂ ਵੜਨ ਦੇਣਾ, ਆਪਣੀ ਪੋਤੇ ਨੂੰ ਨਹੀਂ, ਇਹਨਾਂ ਮੈਨੂੰ ਮਾਰਿਆ।" ਉਹ ਪੁਲਿਸ ਵਾਲਾ ਕਹਿਣ ਲੱਗਾ ਕਿ ਤੁਹਾਡੇ ਜੰਦਰੇ ਤੋੜ ਦਾਂਗਾ, ਤੁਹਾਡੇ ਜੰਦਰੇ।
ਨਾਂ ਦਾ ਪਤਾ ਤੁਹਾਨੂੰ?
ਨਾ। ਉਹਨੂੰ ਉਹ ਆਪਾਂ ਗਏ ਵਾਂ 25 ਤਰੀਕ ਤੇ ਦਰਖਾਸਤ ਦੇਣ, ਤਾਂ ਕਿ ਮੇਰੇ ਬੱਬੋ ਬੇਟੇ ਨੂੰ, ਵਿਚਾਰੇ ਗਰੀਬ ਨੂੰ ਫੜ ਕੇ ਉੱਥੇ ਥਾਣੇ ਦੇ ਵਿੱਚ ਪੰਜ ਸੱਤ ਉਹਨਾਂ ਚਪੇੜਾਂ ਮਾਰੀਆਂ ਨੇ, ਤੇ ਤਾਂ ਕਿ ਸਾਡੀ ਕੋਈ ਦਰਖਾਸਤ, ਐਪਲੀਕੇਸ਼ਨ ਕੁਛ ਨਹੀਂ ਉਹਨਾਂ ਲਿਆ।
ਆਪਾਂ ਸਰਕਾਰ ਕੋਲ ਕੀ ਮੰਗ ਕਰਦੇ ਹਾਂ?
ਆਪਾਂ ਇਹ ਮੰਗ ਕਰਦੇ ਹਾਂ ਕਿ ਮੇਰਾ ਪੋਤਰਾ ਮੇਰੇ ਨਾਲ ਨਜਾਇਜ਼ ਕੀਤੀ ਆ, ਤੇ ਉਹ ਦੋਸ਼ੀ ਨੇ ਜਿਹੜੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਮੇਰੇ ਨਾਲ ਨਜਾਇਜ਼ ਹੋਈ ਆ, ਬੜੀ ਮੈਂ ਧੰਨਵਾਦ ਰਹਾਂਗੀ, ਬੜੀ ਮਿਹਰਬਾਨੀ ਇਹਨਾਂ ਦੀ। ਮੈਂ ਮੁਲਾਜ਼ਮ ਹੈਗੀ ਆ, ਮੇਰੇ ਨਾਲ ਨਜਾਇਜ਼ ਹੋਈ ਆ। ਮੇਰੇ ਬੇਟੇ ਗਰੀਬ ਵਿਚਾਰੇ, ਤਿੰਨ ਧੀਆਂ ਇਹਦੀਆਂ, ਇਹਨੂੰ ਮਾਰਿਆ ਵਾ, ਤੇ ਤਾਂ ਕਰਕੇ ਮੈਂ ਇਨਸਾਫ ਮੰਗਦੀ ਆ। ਮੇਰੇ ਪੋਤਰੇ ਨੇ ਮੇਰੇ ਨਾਲ ਨਜਾਇਜ਼ ਧੋਖਾ ਕਰਕੇ ਤੇ ਆਪਣੇ ਨਾਂ ਕਰਾ। ਹਾਂ, ਇਹ ਬੇਟਾ, ਮਤਲਬ ਕਿ ਆਪਣੀ ਇਹ ਝੂਠੀ ਬੇਟੀ ਸਾਨੀਆ ਤੋਂ ਆ ਕੇ ਤਿੰਨੋਂ ਪਿਓ ਪੁੱਤ ਸਾਡੇ ਗਲ ਪਏ, ਇੱਕ 60 ਸਾਲ ਦੀ ਬਜ਼ੁਰਗ ਦੇ ਨਾਲ ਤਿੰਨ ਪਿਓ ਪੁੱਤ ਆ ਕੇ ਗਲ ਪਏ ਨੇ, ਕੋਈ ਮਰਦਾਨਗੀ ਆ?
ਨਾਮ ਕੀ ਕੀ ਉਹਨਾਂ ਦਾ?
ਸਿਲੰਦਰ ਤੇ ਲਵ ਤੇ ਕਮਲ, ਇਹ ਤਿੰਨ ਪਿਓ ਪੁੱਤ ਆ ਕੇ ਗਲ ਪਏ ਨੇ, ਕੋਈ ਮਰਦਾਨਗੀ ਇਹਨਾਂ ਵਾਸਤੇ?
ਕਿਹਨਾਂ ਦੇ ਗਲ ਪਏ ਸੀ?
ਇਹ ਮੇਰੇ ਗਲ ਆ ਕੇ ਪਏ, ਇੱਕ ਬਜ਼ੁਰਗ 60 ਸਾਲ ਦੀ। ਜੇ ਮਰਦਾਨਗੀ ਸੀ, ਮਰਦਾਂ ਨਾਲ ਲੜਦੇ, ਸਾਡੇ ਮੁੰਡਿਆਂ ਨਾਲ ਲੜਦੇ। ਆਉਂਦੇ ਹਿੰਮਤ ਸੀ ਤੇ ਆ ਕੇ ਮੁੰਡਿਆਂ ਨਾਲ ਲੜਦੇ, ਨਹੀਂ ਤੇ ਫਿਰ ਇਹ ਮੂੰਹ ਇਹਨਾਂ ਦਾ, ਚੂੜੀਆਂ ਪਾ ਲੈਂਦੇ। ਚੂੜੀਆਂ ਪਾ ਕੇ ਇੱਕ 60 ਸਾਲ ਦੀ ਬਜ਼ੁਰਗ ਨਾਲ ਆ ਕੇ ਲੜਦੇ, ਨਹੀਂ ਤੇ ਬਜ਼ੁਰਗ ਨਾਲ ਲੜੇ, ਫਿਰ ਇਹ ਮੂੰਹ ਇਹਨਾਂ ਦਾ। ਚੂੜੀਆਂ ਪਾ ਲੈਂਦੇ, ਮੇਰੇ ਨਾਲ ਆ ਕੇ ਲੜੇ ਨਾ ਤੇ ਚੂੜੀਆਂ ਪਾ ਕੇ ਲੜਦੇ ਮੇਰੇ ਨਾਲ, ਬਜ਼ੁਰਗ ਨਾਲ ਲੜੇ ਨੇ।
ਤੁਸੀਂ ਕੀ ਇਨਸਾਫ ਦੀ ਮੰਗ ਕਰਦੇ ਹੋ?
ਮੈਂ ਇਨਸਾਫ ਇਹ ਮੰਗਦੀ ਆ ਕਿ ਇਹਨਾਂ ਦੀ ਬੇਟੀ ਮੈਂ ਰੱਖਣੀ ਨਹੀਂ, ਆਪਣੇ ਘਰ ਚੋਂ ਕੱਢਣੀ ਆ, ਜਿਹਨੇ ਮਤਲਬ ਕਿ ਮੇਰਾ ਧੋਖੇ ਨਾਲ ਮੇਰੇ ਪੋਤੇ ਨੇ ਤੇ ਪੋਤੇ ਨੂੰਹ ਨੇ ਮੇਰਾ ਘਰ ਆਪਣੇ ਨਾਂ ਕਰਾਇਆ ਹੈ। ਉਹ ਮੈਂ ਇਨਸਾਫ ਮੰਗਦੀ, ਇਹਨੂੰ ਰੱਖਣਾ ਨਹੀਂ, ਮੈਂ ਕੱਢਣਾ ਇਹਨੂੰ ਬਾਹਰ।